ਨਹੀਂ, ਤੁਸੀਂ ਇਹਦਾ ਮਤਲਬ ਇਹ ਕਹਿ ਕੇ ਕਿ ਹਾਊਸ ਐਡਜਰਨ ਕਰੋ, ਤੁਸੀਂ ਚਲਾ ਰਹੇ ਹੋ ਹਾਊਸ ਨੂੰ? ਸਪੀਕਰ ਸਾਹਿਬ ਚਲਾ ਰਹੇ ਨੇ ਹਾਊਸ ਨੂੰ? ਹਾਂ, ਮੈਂ ਵੀ ਉਧਰ ਕਰ ਰਿਹਾ ਸਰ। ਇਹ ਤੁਹਾਨੂੰ ਡਿਕਟੇਟ ਕਰ ਰਹੇ ਆ ਕਿ ਹਾਊਸ ਨੂੰ ਐਡਜਰਨ ਕਰੋ, ਫਿਰ ਸਾਡੇ ਮੁਤਾਬਕ ਗੱਲ ਕਰੋ, ਸਾਨੂੰ ਮੀਡੀਆ ਮੂਹਰੇ ਜਾਇਆ ਆਉਣ ਦਿਓ, ਸਾਨੂੰ ਤਖਤੀਆਂ ਦਿਖਾਇਆ ਆਉਣ ਦਿਓ। ਇਹ ਆ ਗੱਲ ਕਰ ਰਹੇ ਆ। ਜੋ ਸਰ ਤੁਸੀਂ ਆਰਡਰ ਕਰ ਰਹੇ ਹੋ, ਮੰਨ ਹੀ ਨਹੀਂ ਰਹੇ। Then privilege action ਵੀ ਹੋਣਾ ਚਾਹੀਦਾ ਸਰ, ਪ੍ਰਿਵਿਲੇਜ ਐਕਸ਼ਨ, ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ, ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ।
ਤੁਸੀਂ ਵੀ ਡਿਕਟੇਟ ਨਾ ਕਰੋ।
ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਦੀ ਜਮਾ ਗੱਲ ਨਾ ਸੁਣੋ। ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ, ਇਹਨਾਂ ਨੂੰ ਇੱਥੇ ਕਿਉਂ ਸੁਣੀ ਜਾਂਦੇ ਹੋ ਤੁਸੀਂ?
ਤੁਸੀਂ
ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ? ਉਹ ਇੱਥੇ ਰੌਲਾ ਪਾਉਣ ਨੂੰ ਆਉਂਦੇ ਆ, ਰੌਲਾ ਪਾ ਕੇ ਜਿੰਦਾਬਾਦ ਮੁਰਦਾਬਾਦ। ਅਸੀਂ ਅੱਜ ਹਾਊਸ ਬੰਦ ਕਰਾਤਾ, ਪ੍ਰਾਪਤੀ ਮੰਨਦੇ ਆ ਹਾਊਸ ਨੂੰ। ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ, ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ। ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਦੱਸੋ ਕਿਹੜੇ ਪਾਸੇ ਹੋ ਤੁਸੀਂ ਯਾਰ? ਹੱਦ ਹੈ ਯਾਰ, ਕਿਸੇ ਪਾਸੇ ਤਾਂ ਆ ਜਾਓ। ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ, ਇਸੇ ਕਰਕੇ ਲੋਕਾਂ ਨੇ ਐਤਕੀ ਨਿਬੇੜਿਆ ਇਹ। ਆ ਜਿਹੜੀਆਂ 18 17 ਆ ਗਈਆਂ, ਇਹ ਵੀ ਨਿਬੜ ਜਾਣੀਆਂ ਐਤਕੀ, ਦੇਖਿਓ।